ਇੱਥੇ ਕਈ ਚਿਰਾਂ ਤੋਂ ਵੈਸੇ ਤਾਂ ਇਨਫੋਰਮੇਸ਼ਨ ਆ ਰਹੀ ਸੀਗੀ ਕਿ ਕਈ ਵਾਰੀ ਆਪਣੇ ਇੱਥੇ ਪਤਾ ਚੱਲਦਾ ਪਿਆ ਸੀਗਾ ਕਿ ਗਾਈਆਂ ਜਿਹੜੀਆਂ ਜੋ ਕਿ ਬਿਲਕੁਲ ਫੰਡਰ ਹੋ ਚੁੱਕੀਆਂ ਆ, ਉਹ ਫੜਦੇ ਹੋਏ ਬੰਦੇ ਕਈ ਵਾਰੀ ਆਪਣੇ ਨਾ ਇੱਥੇ ਫੜੇ ਗਏ, ਜਿਹੜੇ ਕਿ ਇਹ ਕਹਿ ਕੇ ਛੁੱਟ ਗਏ ਕਿ ਇਹਦੇ ਥੱਲੇ ਦੁੱਧ ਹੈਗਾ ਆ। ਪਰ ਅੱਜ ਜਿਹੜਾ ਆ ਬਿਲਕੁਲ ਮਾਮਲਾ ਜਿਹੜਾ ਪਰਦਾਫਾਸ਼ ਹੋਇਆ, ਜਿਸ ਦੇ ਵਿੱਚ ਪਤਾ ਲੱਗਿਆ ਕਿ ਜਿਹੜੀਆਂ ਗਾਈਆਂ ਸੁੱਕ ਚੁੱਕੀਆਂ ਆ ਉਹ ਕਾਹਦੇ ਲਈ ਇੱਥੇ ਵਰਤੋਂ ਦੇ ਵਿੱਚ ਆਂਦੀਆਂ ਪਈਆਂ ਆ। ਤੇ ਜਿੱਥੇ ਕਿ ਆਪਣੇ ਸੰਤੋਸ਼ ਗੁਪਤਾ ਜੀ, ਜਿਨ੍ਹਾਂ ਨੇ ਇੱਥੇ ਇੱਕ ਘਰ ਦੇ ਵਿੱਚ ਬੀਫ ਜਦੋਂ ਦੇਖਿਆ ਤਾਂ ਜਦੋਂ ਘਰ 'ਚ ਜਾ ਕੇ ਅ, ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਪਰ ਹ- ਹਮਲਾ ਕੀਤਾ ਗਿਆ, ਉਹਨਾਂ ਨਾਲ ਕੁੱਟਮਾਰ ਕੀਤੀ ਕਿਉਂਕਿ ਇਕੱਲੇ ਸੀਗੇ। ਫਿਰ ਉਹਨਾਂ ਨੇ ਸਾਡੇ ਨਾਲ ਸਾਰੇ ਹਿੰਦੂ ਸੰਗਠਨਾਂ ਦੇ ਨਾਲ ਗੱਲ ਕੀਤੀ ਤੇ ਮੌਕੇ ਤੇ ਪੂਰੇ ਹੁਸ਼ਿਆਰਪੁਰ ਤੋਂ ਸੰਗਠਨ ਇਕਜੁੱਟ ਹੋ ਕੇ ਇੱਥੇ ਪਹੁੰਚੇ। ਤੇ ਜਦੋਂ ਇੱਥੇ ਆਪਾਂ ਪਹੁੰਚੇ ਤਾਂ ਉਹਨਾਂ ਨੇ ਫਿਰ ਉਹਨਾਂ ਦੇ ਉੱਪਰ ਹਮਲਾ ਕੀਤਾ। ਇਹ ਕੈਮਰਿਆਂ ਦੇ ਵਿੱਚ ਵੀ ਇਹ ਚੀਜ਼ ਲਾਈਵ ਆਈ ਹੈਗੀ ਹੈ, ਪੁਲਿਸ ਪ੍ਰਸ਼ਾਸਨ ਦੇ ਹੋਣ ਦੇ ਬਾਵਜੂਦ ਵੀ। ਮੈਂ ਸਿਰਫ ਇਹੀ ਮੰਗ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਦੇ ਇੰਨੇ ਹੌਸਲੇ ਜੇ ਖੁੱਲੇ ਆ, ਉਹਦਾ ਇੱਕ ਰੀਜ਼ਨ ਹੈਗਾ ਆ, ਪਿੱਛੋਂ ਹੋਰ ਵੀ ਤਾਕਤਾਂ ਇਹਨਾਂ ਦੇ ਕੰਮ ਕਰ ਰਹੀਆਂ ਆ। ਇਹ ਜੇ ਆਪਣੇ ਇਹਨਾਂ ਦੀ ਜਾਣਕਾਰੀ ਲਿੱਤੀ ਜਾਵੇ ਤਹਿਤ ਤੋਂ, ਇੱਥੋਂ ਬੀਫ ਮਿਲ ਚੁੱਕਾ ਆ ਜਿਹੜਾ ਗਊ ਮਾਸ ਹੈਗਾ ਆ। ਤੋ ਇੱਥੇ ਜੇ ਇਹਨਾਂ ਤੋਂ ਜੇ ਆਪਣੇ ਜਾਣਕਾਰੀ ਲਿੱਤੀ ਜਾਵੇ, ਹੋਰ ਵੀ ਬਹੁਤ ਸਾਰੀਆਂ ਇਹਨਾਂ ਤੋਂ ਜਾਣਕਾਰੀਆਂ ਮਿਲ ਸਕਦੀਆਂ ਆ, ਜੋ ਕਿ ਸਾਡੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਲਈ ਵੀ ਖਤਰਾ ਹੈਗੀਆਂ ਆ। ਤੇ ਬਾਕੀ ਦੇ ਵੀ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਆ, ਜਿਹੜੇ ਵੀ ਹਲਾਲ ਦੀਆਂ ਦੁਕਾਨਾਂ ਦੇ ਉੱਪਰ ਜਾਂ ਜਿਹੜੇ ਵੀ ਦੁਕਾਨਾਂ ਤੋਂ ਜਾ ਕੇ ਇਹ ਨੌਨ ਵੈਜ ਖਾਂਦੇ ਆ, ਕਿ ਉਹਨਾਂ ਦੀਆਂ ਥਾਲੀਆਂ ਦੇ ਵਿੱਚ ਗਊ ਮਾਸ ਤਾਂ ਨਹੀਂ ਹੈਗਾ ਆ। ਇੱਕ ਵਾਰ ਇਹ ਜ਼ਰੂਰ ਧਿਆਨ ਦਿਓ, ਕਿਉਂਕਿ ਇਹ ਇੰਨੀ ਕੁਆਂਟੀਟੀ ਦੇ ਵਿੱਚ ਇੱਕ ਪਰਿਵਾਰ ਆਪਣੇ ਲਈ ਨਹੀਂ ਗਾਈ ਵੱਢ ਕੇ ਖਾ ਸਕਦਾ। ਉਹ ਵਿਕਦਾ ਹੀ ਆ ਅੱਗੇ, ਤੇ ਉਹ ਵਿਕ ਕੇ ਕਿੱਥੇ ਕਿੱਥੇ ਆਂਦਾ ਆ, ਇਹ ਜ਼ਰੂਰ ਤੁਸੀਂ ਧਿਆਨ ਚ ਦਈਓ। ਬਹੁਤ ਬਹੁਤ ਧੰਨਵਾਦ।
ਇਹ ਪਹਿਲੇ ਵੀ ਇੱਕ ਦੋ ਵਾਰੀ ਕੀਤੇ ਸੀਗੇ। ਇਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਵੀ ਇਹ ਦਾ ਨਾਂ ਲੈ ਕੇ ਆਓ ਉੱਥੇ ਮੁਹੱਲੇ 'ਚ, ਅਹ, ਤੇ ਨਾਲ ਮੇਰੇ ਵਿਨੈ ਕੁਮਾਰ ਸੀਗੇ।
ਕਿਹੜਾ ਮਹੱਲਾ ਸੀ ਤੇ ਕੀ ਕੰਮ ਸੀਗਾ ਉਹ ਕਰਦੇ?
ਉਹ ਭੀਮ ਨਗਰ ਜੀ, ਤੇ ਮੁਹੱਲਾ ਭੀਮ ਨਗਰ, ਵਾਰਡ ਨੰਬਰ ਸਤਾਰਾਂ। ਤੇ ਇਹਨੂੰ ਪਹਿਲੇ ਕਿਹਾ ਤਾਂ ਇਹ ਕਹਿੰਦੇ ਜੀ ਨਹੀਂ, ਆਪਾਂ ਹੁਣ ਹੁਣ ਨਹੀਂ ਖਾਣਾ, ਛੱਡ ਦੇਣਾ ਜੀ। ਫੇਰ ਹੁਣ ਫੇਰ ਦੁਬਾਰਾ ਇਹੀ ਕੰਮ। ਅੱਜ ਮੈਂ ਸਵੇਰੇ ਖੜਾ ਸੀਗਾ ਆਪਣੇ ਘਰ ਤੋਂ ਬਾਹਰ ਤੇ ਡਰਮ ਲੈ ਕੇ ਸਵੇਰੇ ਨਿਕਲੇ। ਜੋ ਨਿਕਲੇ ਤਾਂ ਅਸੀਂ ਉਹਦੇ ਅਸੀਂ ਚਾਰ ਪੰਜ ਮੁੰਡੇ ਸੀਗੇ, ਅਸੀਂ ਉਹਨਾਂ ਦੇ ਮਗਰ ਲੱਗ ਗਏ। ਮੈਂ ਕਿਹਾ ਦੇਖਦੇ ਕਿੱਧਰੋਂ ਲੈ ਕੇ ਕਿੱਦਾਂ ਜਾਂਦਾ ਆ ਕਿਤੋਂ। ਫੇਰ ਉਹ ਆਏ, ਜਦੋਂ ਲੈ ਕੇ ਮੈਨੂੰ ਦੇਖ ਲਿਆ ਉਹਨਾਂ ਨੇ, ਡਰਮ ਫਟਾਫਟ ਖਾਲੀ ਕਰਕੇ ਤੇ ਘਰਾਂ 'ਚ ਵੰਡ ਲਏ ਉਹਨਾਂ ਨਾਲ ਆਪਸ 'ਚ।
ਕੀ ਸੀਗਾ ਡਰਮ 'ਚ?
ਇਹ ਜੀ ਗਊ ਦਾ ਮੀਟ ਸੀ।
ਅੱਛਾ।
ਤੇ ਫੇਰ ਇਹਨਾਂ ਨੂੰ ਅਹ, ਫੇਰ ਦੌੜਨ ਲੱਗੇ, ਕਹਿੰਦਾ ਮੈਂ ਉਹ ਫੇਰ ਘਰ ਨਾ ਵੜਨ ਦੇਵੇ ਜੀ। ਫੇਰ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਕ- ਅਹ, ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ। ਉਹ ਕਹਿੰਦਾ ਨਹੀਂ, ਮੈਂ ਨਹੀਂ ਵੜਨ ਦੇਣਾ ਘਰ। ਅਸੀਂ ਧੱਕੇ ਰਹੇ, ਯਾਨੀ ਕਿ ਚਾਰ ਪੰਜ ਮੁੰਡੇ ਵੜ ਗਏ, ਤਿੰਨ ਘਰਾਂ ਚੋਂ ਤਾਂ ਕੱਢ ਲਏ ਜੀ। ਜਦੋਂ ਚੌਥੇ ਘਰਾਂ 'ਚ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ, ਜਨਾਨੀ ਤੇ ਮੁੰਡੇ, ਨਿਆਣੇ ਨਿਆਣੇ ਸਾਰੇ ਪੈ ਗਏ ਟੁੱਟ ਕੇ ਜੀ ਮੇਰੇ ਉੱਤੇ, ਅਹ ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ।
ਹੁਣ ਤੁਹਾਨੂੰ ਧਮਕੀ ਵਗੈਰਾ
ਹੁਣ ਹਾਂ- ਹਾਂਜੀ ਹਾਂਜੀ ਹੁਣ ਮੈਨੂੰ ਕਹਿੰਦੇ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ, ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ, ਅਸੀਂ ਤੁਹਾਨੂੰ ਮਾਰ ਦੇਣੇ ਆ।
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਆ ਵੀ ਹੁਣ?
ਜੀ ਇਹਨਾਂ ਦੇ ਸਖ- ਅਹ ਕਾਰਵਾਈ ਹੋਈ ਹੋਵੇ। ਤੇ
ਇਹਦੀ ਆਪਾਂ ਕੋਈ ਕੰਪਲੇਂਟ ਵੀ ਕੀਤੀ ਕਿਤੇ?
ਹਾਂ, ਨਹੀਂ, ਪਹਿਲੇ ਨਹੀਂ ਹੋਇਆ ਜੀ।
ਪਹਿਲਾਂ ਵੀ ਹੋਇਆ ਇਹ ਮਾਮਲਾ?
ਪਹਿਲੇ ਉਹਨਾਂ ਨੂੰ ਆਪਾਂ ਜਿਹੜੇ ਅਹ, ਪਹਿਲੇ ਐਮਸੀ ਸੀਗਾ ਜਿਹੜੇ, ਉਹਨਾਂ ਨੂੰ ਦੱਸੇ ਸੀਗੇ ਤਾਂ ਉਹਨਾਂ ਨੇ ਜਾ ਮੇਰੇ ਨਾਲ ਜਾ ਕੇ ਉਹਨਾਂ ਨੂੰ ਸਮਝਾ ਕੇ ਆਏ ਸੀਗੇ, ਕਹਿੰਦੇ ਹੁਣ ਨਾ ਖਾਇਓ, ਕਹਿੰਦੇ ਜੀ ਨਹੀਂ ਖਾਣਾ। ਤੇ ਫੇਰ ਦੁਬਾਰਾ ਕੰਮ ਸ਼ੁਰੂ ਕਰਤਾ ਸੀ ਜੀ। ਤਾਂ ਅਸੀਂ ਉਹਨਾਂ ਦੇ ਮਗਰ ਲੱਗੇ ਸੀ। ਮੈਂ ਕਿਹਾ ਇਹ ਇੱਥੇ ਨਹੀਂ ਚੱਲਣ ਦੇਣਾ। ਪਰ ਔਰ ਸਰ, ਇਹ ਕਿੱਥੇ ਦਾ ਆ, ਨਹੀਂ ਆ, ਇਹਦਾ ਤਾਂ ਪਤਾ ਨਹੀਂ ਹੈਗਾ ਇਹਨਾਂ ਨੂੰ।
ਇਹ ਕੱਟ ਵੱਟ ਕਿੱਥੇ ਕਰਦੇ ਆ?
ਇਹ ਕਾਰੋਬਾਰ ਜੀ, ਇਹ ਭੇਸ ਬਦਲ ਕੇ ਕਦੀ ਕੁਝ ਬਣ ਜਾਣਾ ਜੀ, ਬਣ ਕੇ ਮੰਗਦੇ ਪੈਸੇ ਲੋਕਾਂ ਦੇ।
ਕਟਿੰਗ ਕਿੱਥੇ ਕਰਦੇ ਕਟਿੰਗ?
ਕਟਿੰਗ ਦਾ ਪਤਾ ਨਹੀਂ ਜੀ ਕਿੱਥੇ ਕਰਦੇ, ਕੀ ਪਤਾ ਘਰਾਂ 'ਚ ਕਰਦੇ ਹੋਣਗੇ। ਇਹਨਾਂ ਦੇ ਪਤਾ ਨਹੀਂ ਲੱਗਦਾ ਜੀ ਕਿੱਥੋਂ ਕਟਿੰਗ ਕਰਕੇ ਲੈ ਕੇ ਆਉਂਦੇ ਡਰਾਮ ਭਰ ਭਰ ਕੇ।
ਤੁਹਾਡਾ आ, भीमनगर में क्या हुआ था?
मंजू देवी। भीमनगर में और जो गौ का मार, मार करके मीट जो वही पकड़ा है लोग। तो हम तो आज घर से आए हैं, लेकिन हम भी पीछे पीछे गए हैं देखने। आज बिहार गए थे हम, तो आज ही अवे किए हैं। आज जाकर देखे हैं तो घर में घुस रहा था, इसको सिंटू को पकड़ के मारने लगा, जो जरा है उसको मारने लग रहा है उसको वहाँ। अब हम लोग देखे तो कहे जो प्रशासन करेगा, प्रशासन को ये करना है, प्रशासन ही करेगा ना। हम लोग इसीलिए आए हैं कि हम लोग ऐसे प्रशासन करे, कड़ा सजा उसको दो। हम लोग को एक चीज नहीं रहने देता है सही। ये लोग चोरी भी करता है, कहीं से मांग कर लेके आता है, अब बनता है घर बना बना लिया, चोरी करता है लोग।
ਕਿੱਥੇ ਦੇ ਰਹਿਣ ਵਾਲੇ ਜੀ? ਕਿੱਥੇ ਦੇ ਰਹਿਣ ਵਾਲੇ? कहाँ के रहने वाले हैं वो बंदे?
ये बंदा यूपी का है, कोई कहता है।
यूपी का कहता पर यूपी का है नहीं है।
ਹੈ ਨਹੀਂ ਇਹਦਾ।
अब अभी तो यही पर आता है, सब बनाया है, कोठी बनाया है, जाकर के देखिए कोठी बना हुआ है, लेकिन मांग करके चोरी करके ही आकर के अपना करता है।
ਪਿਛਲਾ।
मेरा नाम चंद्रशेखर तिवारी है। ऐसे तो मैं नारू नगर में रहता हूँ, मेरा नाम मकान भीमनगर में भी है। मेरा बराबर यहाँ आना जाना होता है। इन लोगों का जो ये इन- ਇਹਨੂੰ ਕੰਜਰ ਕਹਿੰਦੇ ਇਹਨਾਂ ਨੂੰ, ਇਹਨਾਂ ਨੂੰ ਕੋਈ ਪਤਾ ਨਹੀਂ ਕਿੱਥੋਂ ਆਏ ਹੈਗੇ। ਤੋ ਇਹ ਜਿਹੜੇ ਹੈਗੇ ਪਹਿਲੇ ਸੇ ਵੀ ਇਹ ਕੰਮ ਕਰਦੇ, ਮੁਹੱਲੇ ਵਾਲੇ ਨੇ, ਮੁੰਡਿਆਂ ਨੇ ਮਿਲ ਕਰਕੇ ਇਹਨਾਂ ਨੂੰ ਸਮਝਾਇਆ ਵੀ ਸੀਗਾ ਔਰ ਇਹਨਾਂ ਨੂੰ ਇੱਥੋਂ ਸਪਲਾਈ ਵੀ ਕਰਦੇ। ਪਿੰਡਾਂ 'ਚ ਜਾ ਕਰਕੇ ਨਾ ਇਹ ਪੰਡਤ ਬਣਾ ਕਰਕੇ ਵੇਚ ਕੇ ਮੰਗ ਕਰਕੇ ਲਿਆਉਂਦੇ, ਜਨਾਨੀਆਂ ਨੂੰ ਠੱਗਦੇ ਹੈਗੇ। ਕੋਈ ਇਹਨਾਂ ਦਾ ਅਤਾ ਪਤਾ ਨਹੀਂ ਕਿੱਥੋਂ ਆਏ ਹੈਗੇ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਮੰਗ ਹੈਗਾ ਕਿ ਗਊ ਮਾਤਾ ਦਾ ਜੋ ਬੇਕਦਰੀ ਹੋ ਰਿਹਾ, ਇਹ ਗਊ ਮਾਤਾ ਸਾਡੇ ਸਾਰਿਆਂ ਦੀ ਮਾਤਾ ਹੈਗੀ। ਇਸ ਕਰਕੇ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਔਰ ਮੁਹੱਲੇ ਕੇ ਵਿੱਚ में ਕੰਮ ਨਾ ਹੋਵੇ ਔਰ ਕਿਤੇ ਵੀ ਨਾ ਹੋਵੇ। ਇੱਥੋਂ ਸਪਲਾਈ ਵੀ ਇਹ ਕਰਦੇ ਹੈਗੇ, ਇਸ ਕਰਕੇ ਇਹਨੂੰ ਸਜ਼ਾ ਦਿੱਤਾ ਜਾਵੇ।
ਭੀਮਨਗਰ ਦੇ ਵਿੱਚ ਕਾਫੀ ਦਿਨ ਦੀ ਸੂਚਨਾ ਸੀਗੀ, ਜਿਹਦਾ ਰਣਜੀਤ ਰਾਣਾ ਜੀ ਨੂੰ, ਆਪਣੇ ਰਿੰਕੂ ਮਹਾਜਨ ਜੀ, ਹੋਰ ਲੋਕਾਂ ਨੂੰ ਇਦਾਂ ਦੀ ਸੂਚਨਾ ਸੀ ਕਿ ਇੱਥੇ ਗਊ ਮਾਸ ਜਿਹੜਾ ਹੈਗਾ ਉਹ ਸਪਲਾਈ ਹੁੰਦਾ। ਤੇ ਅੱਜ ਸਾਰਿਆਂ ਨੇ ਇੱਥੇ ਜਾ ਕੇ ਇੱਕ ਜਗ੍ਹਾ ਤੇ ਛਾਪਾ ਮਾਰਿਆ ਤਾਂ ਉੱਥੇ ਡਰਮ ਭਰੇ ਹੋਏ ਡਰਮ ਆ ਜਿਹੜੇ, ਜੇ ਕਿ ਉੱਥੋਂ ਪਤਾ ਲੱਗਦਾ ਕਿ ਇਹ ਮਾਲ ਜਿਹੜਾ ਉਹਨਾਂ ਨੇ ਆਪਣੇ ਯੂਜ਼ ਵਾਸਤੇ ਨਹੀਂ, ਇਹ ਜਿਹੜਾ ਗਊ ਮਾਸ ਹੈ ਸਪਲਾਈ ਕਰਦੇ ਸੀ ਸ਼ਹਿਰ ਦੇ ਵਿੱਚ। ਤਾਂ ਪੁਲਿਸ ਨੇ ਹੁਣ ਜਿਹੜਾ ਹੈਗਾ ਗਊ ਸੈਕਟਰ ਐਕਟ ਜਿਹੜਾ ਅੱਠ ਹੈਗਾ, ਉਹਦੇ ਅੰਦਰ ਪਰਚਾ ਦਰਜ ਕਰਤਾ ਉਹਨਾਂ ਲੋਕਾਂ ਦੇ ਉੱਤੇ। ਲੇਕਿਨ ਫਿਰ ਵੀ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨੂੰ ਪਰਚਾ ਦਰਜ ਕਰਕੇ ਇੱਥੇ ਖਤਮ ਨਾ ਕਰਤਾ ਜਾਵੇ। ਜਿਹੜੀ ਸ਼ਹਿਰ 'ਚ ਦੇਖਿਆ ਜਾਵੇ ਕਿ ਜਿਹੜੀਆਂ ਦੁਕਾਨਾਂ ਮੀਟ ਦੀਆਂ ਹੈਗੀਆਂ, ਕਿਤੇ ਮਾਸ ਉੱਥੇ ਸਪਲਾਈ ਤਾਂ ਨਹੀਂ ਹੁੰਦਾ ਹੈਗਾ, ਜਾਂ ਕਿ ਤਾਂ ਕਿ ਹਿੰਦੂ ਧਰਮ ਨੂੰ ਜਿਹੜਾ ਹੈਗਾ ਗਊ ਮਾਸ ਉੱਤੇ ਜੇ ਬੈਨ, ਆਪਾਂ ਉਹਦੀ ਬਾ- ਗਊ ਮਾਤਾ ਦੀ ਪੂਜਾ ਕਰਦੇ ਹਾਂ, ਤਾਂ ਕਿਤੇ ਧੋਖੇ ਨਾਲ, ਗਲਤੀ ਨਾਲ ਜਿਹੜਾ ਹੈਗਾ ਜਾਣਬੁੱਝ ਕੇ ਲੋਕ ਗਊ ਮਾਸ ਜਿਹੜਾ ਤਾਂ ਆਪਣੇ ਹਿੰਦੂ ਲੋਕਾਂ ਨੂੰ ਖਿਲਾਉਂਦੇ ਨਾ ਹੋਣ। ਤੇ ਸਖਤ ਤੋਂ ਸਖਤ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ, ਇਹ ਪਰਚਾ ਦਰਜ ਕਰਕੇ ਇਹਨੂੰ ਇੱਥੇ ਹੀ ਨਾ ਰੋਕਤਾ ਜਾਵੇ।
ਇੱਕ ਇਹਨਾਂ ਨੂੰ ਇਨਫੋਰਮੇਸ਼ਨ ਕਲੈਕਟ ਹੋਈ ਸੀ ਥਾਣੇ ਪੋਰੀ ਨਾ ਕਿ ਇੱਥੇ ਕੋਈ ਨਜਾਇਜ਼ ਮਾਸ ਜਿਹੜਾ ਹੈਗਾ ਉਹ ਹੈ, ਜਿਹਨੂੰ ਅਸੀਂ ਮੀਟ ਕਹਿ ਰਹੇ ਹਾਂ, ਉਹ ਕਿਸ ਜਾਨਵਰ ਦਾ ਹੈਗਾ, ਉਹ ਆਫਟਰ ਦਾ ਟੈਸਟ ਲੈਬੋਰਟਰੀ ਤੋਂ ਹੀ ਪਤਾ ਲੱਗੇਗਾ, ਪਰ ਸਸਪੈਕਟ ਜਿਹੜਾ ਸ਼ੱਕ ਜ਼ਾਹਰ ਕੀਤਾ ਗਿਆ, ਉਹਦੇ ਮੁਤਾਬਕ ਅਸੀਂ ਇਹਨੂੰ ਜਿਹੜੀ ਹੈਗੀ ਆ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ। ਸ਼ੱਕ ਇਹ ਹੈ ਕਿ ਇਹ ਇਹਨਾਂ ਦੇ ਮੁਤਾਬਕ ਕਿ ਇਹ ਕਿਸੇ ਜਾਨਵਰ ਦਾ ਮਾਸ ਹੈਗਾ ਤੇ ਜਿਹੜਾ ਕਿ ਇਲੀਗਲ ਇਹਨਾਂ ਨੇ ਇਹ ਸੇਲ ਕੀਤਾ।
ਇਹ ਕੌਣ ਸੀਗੇ ਬੰਦੇ ਇਹ ਤੇ?
ਇਹ ਬੰਦੇ ਸੀਗੇ ਜੀ, ਸ- ਇੱਕ ਦਾ ਨਾਂ ਤੇ ਸਿਮਨ ਹੈ, ਦੂਸਰਾ ਨੂਰੋ ਲੇਡੀ ਹੈ ਕੋਈ। ਜਿਹੜੀ ਨੂਰੋ ਲੇਡੀ ਹੈ, ਇਹ ਬੇਸਿਕਲੀ ਇਹ ਭੀਮ ਨਗਰ ਦੇ ਹੈਗੇ ਨੇ ਤੇ ਪ੍ਰਵਾਸੀ ਹੈਗੇ ਆ। ਇਹ ਇਹ ਬੈਕਗ੍ਰਾਉਂਡ ਇਹਨਾਂ ਦੀ ਹੈ ਕਿ ਪਿੱਛੇ ਰਹਿਣ ਵਾਲੇ ਇਹ ਅਦਰ ਸਟੇਟਸ ਦੇ ਆ, ਲਾਈਕ that Kerala ਵਗੈਰਾ। ਉਹ ਹੁਣ ਆ ਕੇ ਅਸੀਂ ਇਨਵੈਸਟੀਗੇਸ਼ਨ ਦੇ ਐਫ ਆਈ ਆਰ ਜਿਹੜੀ ਅਸੀਂ ਅੱਠ ਕਊ ਸਲੈਕਟਰ ਐਕਟ ਦੇ ਵਿੱਚ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਚ ਆਏਗਾ, ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ।
ਸਰ, ਵੇਚ ਵੇਚਦੇ ਕਿੱਥੇ ਆ ਜੀ ਇਹ?
ਕੀ ਪਹਿਲੋਂ
ਇਹ ਸ਼ਾਪ ਸੀਗੀ ਇਹਦੀ ਸ਼ਾਇਦ।
ਸਰ, ਪਹਿਲਾਂ ਵੀ ਇਹਨਾਂ ਦੀ ਕੋਈ ਕੰਪਲੇਂਟ ਇਦਾਂ ਮਹੱਲੇ ਤੋਂ ਆਈ ਹੈ?
ਨਹੀਂ, ਪਹਿਲਾਂ ਨਹੀਂ, ਸਾਡੇ ਕੋਲ ਨਹੀਂ ਕੋਈ ਜ- ਪਹੁੰਚੇ।
ਕੋਈ ਪਹਿਲੋਂ ਵੀ ਇਹਨਾਂ ਦੇ ਅਪਰਾਧਿਕ ਮਾਮਲੇ ਕੋਈ ਦਰਜ ਸੀਗੇ ਕੋਈ ਇਹਨਾਂ ਦੇ?
ਪਹਿਲਾਂ ਇਹ ਇਹੋ ਜਿਹਾ ਕੋਈ ਅਹ, ਮਾਮਲਾ ਪਹਿਲਾਂ ਦਰਜ ਨਹੀਂ ਸੀ ਹੈਗਾ।
ਤੇ ਹੁਣ ਇਹਨਾਂ ਤੇ ਕੀ ਬਣਦੀ ਕਾਰਵਾਈ ਕੀਤੀ ਗਈ?
ਅੱਠ ਕਊ ਸਲੈਕਟਰ ਐਕਟ, ਅੱਠ ਕਊ ਸਲੈਕਟਰ ਐਕਟ।